ਤੁਹਾਡੇ ਸਹਿਯੋਗ ਨਾਲ। ਬਾਕੀ ਮੇਰੀ ਹੱਥ ਜੋੜ ਕੇ ਬੇਨਤੀ ਏ ਟਰੰਪ ਸਾਹਿਬ ਨੂੰ, ਅਮਰੀਕਾ ਵਾਲੇ ਨੂੰ, ਜੇ ਤੂੰ ਮੰਤਰੀ ਬਣ ਗਿਆ ਭਾਈ, ਤੇਰੇ ਅੱਗੇ ਹੱਥ ਜੋੜ ਕੇ ਸਾਡੀ ਬੇਨਤੀ ਏ, ਜਿਹੜੇ ਮੁੰਡੇ ਉੱਥੇ ਬਾਹਰ ਗਏ ਵਿਦੇਸ਼ਾਂ 'ਚ, ਉਹਨਾਂ ਨੂੰ ਨਾ ਵਾਪਸ ਭੇਜ। 50-50 ਲੱਖ ਲਾਇਆ, 40-40, ਉਹਨਾਂ ਵਿਚਾਰਿਆਂ ਗਰੀਬਾਂ ਲੋਕਾਂ ਨੇ ਪੈਲੀ ਵੇਚ ਕੇ ਪੈਸੇ ਦਿੱਤੇ ਆ, ਤੇ ਉਹਨਾਂ ਨਾਲ ਧੱਕਾ ਨਾ ਕਰ। ਸੱਚੇ ਪਾਤਸ਼ਾਹ ਤੈਨੂੰ ਸਰਬੱਤ ਬਖਸ਼ੇ। ਗਾਂਹ ਬੰਦ ਕਰਨੇ ਉਦਾਂ ਬੰਦ ਕਰ ਦੇ, ਪਰ ਇਹਨਾਂ ਬੱਚਿਆਂ ਨੂੰ ਹੁਣ ਤੂੰ ਨਾ ਘੱਲੀਂ ਹੋਰਨਾਂ ਨੂੰ, ਉਹਨਾਂ ਨੂੰ ਨਿਕਲਣ ਦੇ ਕੈਂਪ ਚੋਂ। ਮਹਾਰਾਜ ਤੈਨੂੰ ਤੰਦਰੁਸਤੀ ਬਖਸ਼ੇ, ਇਹਨਾਂ ਨੂੰ ਪੱਕਿਆਂ ਕਰ। ਹੋਰ ਮੇਰੀ ਬੇਨਤੀ ਏ, ਜਿਹੜੀ ਆਪਣੀ ਇੱਥੇ ਸਰਕਾਰ ਏ, ਜਿਹੜੇ ਉਹ ਬੱਚੇ ਆਏ ਵਾਪਸ, ਉਹਨਾਂ ਨੂੰ ਤੁਸੀਂ ਅੰਦਰ ਦੇਈ ਜਾਂਦੇ ਹੋ। ਬਾਕੀ ਆਪਾਂ ਫੜ ਫੜ ਕੇ ਏਜੰਟਾਂ ਨੂੰ ਅੰਦਰ ਕਰੀ ਜਾਂਦੇ ਆ। ਏਜੰਟਾਂ ਕੋਲ ਤੇ ਆਪਾਂ ਆਪ ਗਏ, ਜਦੋਂ ਆਪਾਂ ਪੇਪਰ ਲਾਏ ਜਾਂ ਕੁਝ ਕੀਤਾ, ਉਹਨਾਂ ਨੇ ਸਾਨੂੰ ਵਿਦੇਸ਼ 'ਚ ਭੇਜ ਦਿੱਤਾ, ਉਹਨਾਂ ਦੀ ਤਾਂ ਜ਼ਿੰਮੇਵਾਰੀ ਖਤਮ ਹੋ ਗਈ। ਪਰ ਮੈਂ ਜਿਹੜੇ ਗਲਤ ਏਜੰਟ ਨੇ ਉਹਨਾਂ ਨੂੰ ਫੜੋ, ਜਿਹੜੇ ਸਹੀ ਏਜੰਟ ਉਹਨਾਂ ਨੂੰ ਨਾ ਫੜੋ। ਬਾਕੀ ਜੇ ਤੁਸੀਂ ਇਹਨਾਂ ਨੂੰ ਫੜਿਆ, ਕਿਸੇ ਕੋਲੋਂ ਵੀ ਕਿਸੇ ਵੀਰ ਨੂੰ ਪੈਸੇ ਲੈ ਕੇ ਦਿੱਤੇ ਆ, ਜਾਂ ਤੇ ਉਹਨਾਂ ਬੱਚਿਆਂ ਨੂੰ ਪੈਸੇ ਦਿਓ, ਉਹਨਾਂ ਬੱਚਿਆਂ ਨੂੰ ਨੌਕਰੀ ਦਿਓ, ਉਹਨਾਂ ਨੂੰ ਕੋਈ 10-10 ਲੱਖ ਬਹੁਤਾ ਨਹੀਂ, ਕੋਈ 50-50 ਲੱਖ ਰੁਪਈਆ ਦਿਓ, ਉਹਨਾਂ ਦੀ ਹੌਸਲਾ ਵਧਾਈ ਕਰੋ। ਕਿਸੇ ਵੀ ਸਰਕਾਰ ਨੇ ਉਹਨਾਂ ਨੂੰ ਰੁਪਈਆ ਨਹੀਂ ਦਿੱਤਾ ਤੇ ਆਪਣੇ ਨੰਬਰ ਬਣਾਈ ਜਾਂਦੇ ਆਪਾਂ ਜਾ ਕੇ ਏਅਰਪੋਰਟਾਂ ਦੇ, ਸਾਡੀ ਸਰਕਾਰ ਉਹਨਾਂ ਨੂੰ ਬੱਚਿਆਂ ਨੂੰ ਲੈਣ ਗਈ, ਉਹਨਾਂ ਘਰ ਤੇ ਆ ਹੀ ਜਾਣਾ।